ਆਰਟਿਕ ਸਟਾਰਮ ਦੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, Thanksgiving ਵੀਕਐਂਡ ਆ, ਮਿਲੀਅਨਸ ਲੋਕਾਂ ਨੇ ਰੋਡ ਦੇ ਉੱਤੇ ਹੋਣਾ ਆ ਜਾਂ ਫਲਾਈ ਕਰਨਾ ਆ, ਪਰ ਦੋ ਜਿਹੜੇ ਸਟਾਰਮ ਇਸ ਟਾਈਮ ਵੈਸਟ ਤੇ ਈਸਟ ਕੋਸਟ ਦੇ ਵਿੱਚ ਅਜਿਹੇ ਆ ਰਹੇ ਆ ਜਿਸ ਕਰਕੇ ਲੋਕਾਂ ਦੇ ਇਹਨਾਂ ਪਲਾਨਸ ਦੇ ਉੱਤੇ ਪਾਣੀ ਜਾਂ ਬਰਫ਼ ਜਿਹੜੀ ਉਹ ਫਿਰ ਸਕਦੀ ਆ। ਕਈ ਜਿਹੜੇ ਫੋਰਕਾਸਟਰਸ ਆ ਉਹ ਕਹਿ ਰਹੇ ਆ ਵੀ it's gonna be a cold one, ਵੀ ਕਾਫੀ ਜ਼ਿਆਦਾ ਜਿਹੜੀ ਆ ਉਹ ਠੰਡ ਆ ਆਉਣ ਜਾ ਰਹੀ ਆ। ਨਿਊਯਾਰਕ ਏਰੀਆ ਦੇ ਜਿਹੜੇ ਵੱਡੇ ਏਅਰਪੋਰਟ ਆ, ਚਾਹੇ ਨਿਊਆਰਕ ਆ, ਜੌਨ ਐਫ ਕੈਨੇਡੀ ਆ, ਲਗਾਰਡੀਆ ਆ, ਉਹਨਾਂ ਨੂੰ ਉਹਨਾਂ ਨੇ ਜਿਹੜਾ ਉਹ ਕਿਹਾ ਸੀਗਾ ਵੀ ਜਿਹੜਾ ਗਰਾਊਂਡ ਸਟਾਪ ਕਰ ਸਕਦੇ ਨੇ ਦਸ ਵਜੇ ਤੱਕ ਰਾਤ ਨੂੰ, ਜਿਹਦੇ ਨਾਲ ਪੈਸੇਂਜਰਸ ਆ ਉਹ ਇੱਕਦਮ ਉਹਨਾਂ ਦੀ ਆਵਾਜਾਈ ਜਿਹੜੀ ਉਹ ਠੱਪ ਹੋ ਜਾਵੇਗੀ। Ground delay already Boston Logan International Airport ਦੇ ਉੱਤੇ ਕੀਤਾ ਗਿਆ ਆ। ਲੋ ਸੀਲਿੰਗਸ ਦੇ ਜਿਹੜਾ ਉਹ ਚੱਲਦੇ ਆ, ਇਹਦਾ ਮਤਲਬ ਆ ਵੀ ਲੋ ਐਲਟੀਟਿਊਡ ਤੇ ਵਿਜ਼ਿਬਿਲਟੀ ਦਾ ਜਿਹੜਾ ਕਾਫੀ ਜ਼ਿਆਦਾ ਪ੍ਰੋਬਲਮ ਦੇ ਕਰਕੇ ਉਹਨਾਂ ਨੂੰ ਕੀਤਾ ਗਿਆ ਆ। ਫਰੀਜ਼ਿੰਗ ਹੌਲੀਡੇ ਵੈਦਰ ਹੋਊਗਾ ਗ੍ਰੇਟ ਪਲੇਨਸ ਦੇ ਵਿੱਚ, ਜਿੱਥੇ ਜਿਹੜਾ ਟੈਂਪਰੇਚਰ ਆ ਓਨਲੀ ਹਾਈ ਟਵੰਟੀਜ਼ ਦੇ ਵਿੱਚ, ਟੀਨਸ ਤੇ ਟਵੰਟੀਜ਼ ਦੇ ਵਿੱਚ ਜਿਹੜਾ ਉਹ ਰਹੂਗਾ। ਸੋ below freezing temperature Great Plains ਦੇ ਵਿੱਚ ਰਹਿਣ ਜਾ ਰਿਹਾ ਹੈਗਾ ਆ। ਸੋ ਇਧਰ California ਦੇ ਵਿੱਚ, ਗ੍ਰੇਟ ਬੇਸਿਨ ਦੇ ਵਿੱਚ, ਰੌਕੀਜ਼ ਦੇ ਵਿੱਚ ਐਟਮੋਸਫੇਰਿਕ ਰਿਵਰ ਇਵੈਂਟ ਜਿਹੜੀ ਉਹ ਚੱਲ ਰਹੀ ਆ, ਜਿਹਦੇ ਨਾਲ ਬਹੁਤ ਭਾਰੀ ਮੀਂਹ ਤੇ ਬਰਫ਼ਬਾਰੀ ਇਸ ਟਾਈਮ ਪੈ ਰਹੀ ਆ। ਸਿਆਰਾ ਨਵਾਡਾਸ ਦੇ ਵਿੱਚ, ਸਦਰਨ ਸਿਆਰਾ ਨਵਾਡਾਸ ਦੇ ਵਿੱਚ ਤਿੰਨ ਤਿੰਨ ਫੁੱਟ ਤੱਕ ਜਿਹੜੀ ਬਰਫ਼ਬਾਰੀ ਦੀਆਂ ਕਿਆਸਰਾਈਆਂ ਜਿਹੜੀਆਂ ਉਹ ਲਾਈਆਂ ਗਈਆਂ ਨੇ। ਉਧਰ ਮਿਸ਼ੀਗਨ ਵਾਲੇ ਇਲਾਕਿਆਂ ਦੇ ਵਿੱਚ, ਪੈਨਿਨਸੂਲਾ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਉੱਥੇ ਵੀ ਚਾਰ ਤੋਂ ਅੱਠ ਇੰਚ ਤੱਕ ਜਿਹੜੀ ਸਨੋ ਆ ਉਹ ਹੋਵੇਗੀ। ਇਸ ਵਾਰ ਕਹਿੰਦੇ ਵੀ ਜੇ ਤੁਸੀਂ ਮੇਸੀ ਦੀ Thanksgiving ਪਰੇਡ ਦੇ ਵਿੱਚ ਹਿੱਸਾ ਲੈਣਾ ਆ ਤਾਂ ਛਤਰੀਆਂ ਲੈ ਕੇ ਜਾਇਓ, ਬਰਫ਼ਬਾਰੀ ਤੇ ਮੀਂਹ ਜਿਹੜੀ ਪੈਣ ਦੀ ਸੰਭਾਵਨਾ ਜਿਹੜੀ ਉਹ ਆਲਰੇਡੀ ਉੱਥੇ ਦੱਸੀ ਗਈ ਆ। ਤੇ ਬਲੈਕ ਫਰਾਈਡੇ ਵਾਲੇ ਦਿਨ ਵੀ ਕਹਿੰਦੇ ਵੀ ਜਿਹੜੇ ਖਰੀਦਦਾਰੀ ਕਰਨ ਵਾਲੇ ਲੋਕ ਆ ਉਹ ਵੀ ਬਚਣਗੇ ਨਹੀਂ। ਗ੍ਰੇਟ ਪਲੇਨਸ ਦੇ ਵਿੱਚ ਜਿੱਦਾਂ ਤੁਹਾਨੂੰ ਦੱਸਿਆ ਵੀ ਪੰਦਰਾਂ ਤੋਂ ਪੱਚੀ ਡਿਗਰੀ ਬਿਲੋ ਐਵਰੇਜ ਟੈਂਪਰੇਚਰਸ ਜਿਹੜੇ ਆ ਉੱਥੇ ਜਾਣਗੇ। ਸੋ ਰੋਡਸ ਦੇ ਵਿੱਚ ਖਾਸ ਤੌਰ ਦੇ ਉੱਤੇ ਜ਼ਿਕਰ ਕੀਤਾ ਗਿਆ ਹੈ ਵੀ ਜਿਹੜੀਆਂ ਇੰਟਰਸਟੇਟ ਪਚਵੰਜਾ, ਚੁਰੰਜਾ, ਪੈਂਹਠ, ਪਚਵੰਜਾ ਤੇ ਅੱਸੀ, ਇਹ ਅੱਜ ਦੇ ਦਿਨ ਤੇ Thanksgiving ਡੇ ਵਾਲੇ ਦਿਨ ਇਹਨਾਂ ਦੇ ਉੱਤੇ ਆਵਾਜਾਈ ਜਿਹੜੀ ਉਹ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਜਿਹੜੀ ਹੋਊਗੀ। ਭਾਰੀ ਮੀਂਹ ਤੇ ਭਾਰੀ ਬਰਫ਼ ਦੇ ਕਰਕੇ ਆਈ ਪਚਾਨਵੇਂ ਦੇ ਉੱਤੇ ਵੀ ਜਿਹੜਾ ਉਹ ਮਾੜਾ ਅਸਰ ਜਿਹੜਾ ਟ੍ਰੈਫਿਕ ਦੇ ਕਰਕੇ ਦੇਖਿਆ ਜਾਵੇਗਾ। ਸੋ ਬੇਸਿਕਲੀ ਜੇ ਦੇਖਿਆ ਜਾਵੇ ਤਾਂ ਹਰਜੋਤ ਸਿੰਘ ਜੀ, ਇਸ Thanksgiving ਦੇ ਉੱਤੇ ਅ, ਇਸ ਵੀਕ ਦੇ ਵਿੱਚ ਈਸਟ ਟੂ ਵੈਸਟ ਕੋਸਟ ਸਾਰੇ ਹੀ ਅ, ਜਿਹੜੇ ਅਮਰੀਕਾ ਦੇ ਵਿੱਚ ਕੋਈ ਨਾ ਕੋਈ ਵੈਦਰ ਇਵੈਂਟ ਜਿਹੜਾ ਆ ਉਹ ਚੱਲ ਰਿਹਾ ਹੋਊਗਾ, ਜਿਸ ਦੇ ਕਰਕੇ ਕਈ ਲੋਕ ਆਪਣੇ ਪਰਿਵਾਰਾਂ ਨੂੰ ਮਿਲਣ ਦੇ ਵਿੱਚ ਅ, ਜਿਹੜੇ ਉਹ ਕਾਮਯਾਬ ਨਹੀਂ ਹੋਣਗੇ। ਪਰ ਚਲੋ ਅ, ਇਹ ਆ ਵੀ ਮੇਕ ਸ਼ੋਰ ਕਰੋ ਵੀ ਫਸਿਓ ਨਾ ਕਿਤੇ ਇਹੋ ਜਿਹੀ ਥਾਵਾਂ ਦੇ ਉੱਤੇ ਅ, ਜਿੱਥੇ ਵੀ ਤੁਸੀਂ ਟਰੈਵਲ ਕਰਨਾ ਆ। ਮੇਕ ਸ਼ੋਰ ਕਰੋ ਵੀ ਸਾਰਾ ਜਿਹੜਾ ਉਹ ਪਤਾ ਅ, ਕਰਕੇ ਹੀ ਜਿਹੜਾ ਉਹ ਨਿਕਲੋ। ਬਾਕੀ ਟਰੈਵਲ ਕਰਨ ਵਾਲੇ, ਜਹਾਜ਼ ਦੇ ਨਾਲ ਟਰੈਵਲ ਕਰਨ ਵਾਲੇ, ਉਹ ਰੈਡੀ ਰਹੋ, ਤੁਹਾਡੇ ਡਿਲੇ ਜਾਂ ਫਲਾਈਟ ਕੈਂਸਲੇਸ਼ਨਸ ਜਿਹੜੀਆਂ ਉਹ ਹੋ ਸਕਦੀਆਂ ਨੇ।
ਜੀ, ਇਹ ਆਪਾਂ ਇਜਾਜ਼ਤ ਲੈਂਦੇ ਹਾਂ। ਇਜਾਜ਼ਤ ਤੋਂ ਪਹਿਲਾਂ ਬਾਕੀ ਦੇ ਜਿਹੜੇ ਪ੍ਰੋਗਰਾਮ ਆ, ਉਹਨਾਂ ਬਾਰੇ ਦੱਸਦੇ ਜਾਓ।
ਜੀ ਬਿਲਕੁਲ, ਇਸ ਤੋਂ ਅਗਲਾ ਪ੍ਰੋਗਰਾਮ ਆਵੇਗਾ ਮਸੂਦ ਮੱਲੀ ਹੁਣਾਂ ਦੇ ਨਾਲ, ਮੈਂ ਆਵਾਂਗਾ ਨਾਲ ਹਨੇਰੀਆਂ ਦੇ।